ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਕਦੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਸੀ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਹ ਗੱਲ ਸੱਚੀ ਹੈ ਕਿ ਪੰਜਾਬ ਗੁਰਾਂ ਦੇ ਨਾਂ ਤੇ ਹੀ ਵਸਦਾ ਹੈ, ਕਿਉਂਕਿ ਸਮੇਂ-ਸਮੇਂ ਉੱਤੇ ਵਿਦੇਸ਼ੀ ਹਮਲਾਵਰਾਂ ਦੇ ਵੱਲੋਂ ਤੇ ਸਾਡੇ ਆਪਣਿਆਂ ਵੱਲੋਂ ਪੰਜਾਬ ਨੂੰ ਖਤਮ ਕਰਨ ਦੀਆਂ ਬੜੀਆਂ ਕੋਝੀਆਂ ਚਾਲਾਂ ਚੱਲੀਆਂ ਗਈਆਂ। ਪੰਜਾਬ ਦੇ ਉੱਤੇ ਬੜੇ ਵੱਡੇ ਵੱਡੇ ਹਮਲੇ ਹੋਏ, ਪਰ ਇਹ ਪੰਜਾਬ ਖਤਮ ਨਹੀਂ ਹੋਇਆ। ਕਦੇ ਬਾਬਰ ਚੜ੍ਹ ਕੇ ਆਇਆ ਇਸ ਦੇ ਉੱਤੇ, ਕਦੇ ਨਾਦਰ ਸ਼ਾਹ ਦੁਰਾਨੀ ਚੜ੍ਹ ਕੇ ਆਇਆ, ਕਦੇ ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆਇਆ, ਤੇ ਪੰਜਾਬ ਦੇ ਨੌਜਵਾਨਾਂ ਨੇ ਉਹਨਾਂ ਹਮਲਾਵਰਾਂ ਦਾ ਡਟ ਕੇ ਸਾਹਮਣਾ ਕੀਤਾ ਤੇ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਤੇ ਗੁਰੂ ਪਿਆਰ ਵਾਲਿਓ, ਜਾਣ ਲੱਗਾ ਨਾਦਰ ਸ਼ਾਹ ਦੁਰਾਨੀ ਇਹ ਗੱਲ ਕਹਿ ਕੇ ਗਿਆ ਸੀ ਕਿ ਉਹ ਦਿਨ ਦੂਰ ਨਹੀਂ ਜਦੋਂ ਇਹ ਪੰਜਾਬ ਦੇ ਨੌਜਵਾਨ ਇਸ ਦੇਸ਼ ਦੇ ਉੱਤੇ ਰਾਜ ਕਰਨਗੇ, ਤੇ ਖਾਲਸੇ ਦਾ ਰਾਜ ਫਿਰ ਆਇਆ ਵੀ। ਮਹਾਰਾਜਾ ਰਣਜੀਤ ਸਿੰਘ ਨੇ ਖਾਲਸੇ ਦਾ ਰਾਜ ਸਥਾਪਿਤ ਕੀਤਾ ਤੇ ਗੁਰੂ ਪਿਆਰ ਵਾਲਿਓ ਅਫਗਾਨਿਸਤਾਨ ਤੱਕ ਨੂੰ ਸਰ ਕਰ ਲਿਆ, ਉਹ ਦਰਰਾ ਖੈਬਰ ਤੱਕ ਸਰ ਕਰ ਲਿਆ, ਜਿੱਥੇ ਅੱਜ ਅਮਰੀਕਾ ਵਰਗੀ ਤਾਕਤ ਵੀ ਆਪਣਾ ਜਿਹੜਾ ਕਬਜ਼ਾ ਸਥਾਪਿਤ ਨਹੀਂ ਕਰ ਸਕੀ। ਗੁਰੂ ਪਿਆਰ ਵਾਲਿਓ, ਪੰਜਾਬੀ ਨੌਜਵਾਨ ਦਲੇਰ, ਜੁਝਾਰੂ ਤੇ ਜੋਸ਼ੀਲੇ ਨੇ। ਜਦੋਂ ਜਦੋਂ ਵੀ ਇਸ ਦੇਸ਼ ਦੇ ਉੱਤੇ ਕੋਈ ਆਫਤ ਆਉਂਦੀ ਹੈ ਨਾ, ਪੰਜਾਬੀ ਨੌਜਵਾਨ ਡਟ ਕੇ ਸਾਹਮਣਾ ਕਰਦੇ ਨੇ ਉਹਨਾਂ ਆਫਤਾਂ ਦਾ। ਤੇ ਅੱਜ ਇਹਨਾਂ ਪੰਜਾਬ ਦੇ ਨੌਜਵਾਨਾਂ ਨੂੰ ਖਤਮ ਕਰਨ ਵਾਸਤੇ ਇੱਕ ਨਸ਼ਿਆਂ ਦੀ ਭੈੜੀ ਦਲਦਲ ਤਿਆਰ ਕੀਤੀ ਗਈ ਹੈ ਤੇ ਨੌਜਵਾਨ ਉਸ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ। ਗੁਰੂ ਪਿਆਰ ਵਾਲਿਓ, ਫਿਰ ਜਦੋਂ ਨੌਜਵਾਨ ਥੋੜਾ ਜਿਹਾ ਪੁੱਠੇ ਰਾਹ ਦੇ ਪੈਣ ਲੱਗਦੇ ਨੇ, ਫਿਰ ਗੁਰੂ ਸਾਹਿਬ ਕਿਰਪਾ ਕਰਦੇ ਨੇ, ਕਿਉਂਕਿ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਫਿਰ ਗੁਰੂ ਸਾਹਿਬ ਕਿਰਪਾ ਕਰਦੇ ਨੇ, ਕੋਈ ਨਾ ਕੋਈ ਜੁਝਾਰੂ ਸਿੰਘ ਇਹਨਾਂ ਪੰਜਾਬ ਦੀ ਨੌਜਵਾਨੀ ਨੂੰ, ਇਸ ਪੰਜਾਬ ਦੀ ਨੌਜਵਾਨੀ ਨੂੰ ਜਗਾਉਣ ਵਾਸਤੇ ਆਉਂਦਾ ਹੈ। ਆਓ ਕਵੀਸ਼ਰ ਜਥੇ ਦੇ ਪਾਸੋਂ ਸਰਵਣ ਕਰੋ ਕਿਵੇਂ ਸਮੇਂ-ਸਮੇਂ ਉੱਤੇ ਪੰਜਾਬ ਨੂੰ ਮਾਰਾਂ ਵੱਜੀਆਂ ਤੇ ਪੰਜਾਬ ਮੁੜ ਸੁਰਜੀਤ ਹੋਇਆ। ਕਵੀਸ਼ਰ ਜੱਥਾ ਦਾਸ ਇੱਜ਼ਤਪਾਲ ਸਿੰਘ ਐਮਏ ਪਿੰਡ ਭੁੱਚਰ ਮੇਰਾ ਸਾਥ ਦੇ ਰਹੇ ਸਨ, ਸਾਥੀ ਅਰਸ਼ਦੀਪ ਸਿੰਘ ਸੁਰ ਸਿੰਘ, ਸੁਖਜੀਤ ਸਿੰਘ ਸੁਰ ਸਿੰਘ ਤੋਂ ਸੁਣੋ ਕਵਿਤਾ ਹੈ ਇਉਂ ਬਿਆਨ ਕੀਤੀ ਜਾਂਦੀ।
ਇਹਦੀ ਹੱਦ ਉੱਤੇ ਜਦੋਂ ਉਹਨਾਂ ਡੇਰੇ ਲਾ ਲਏ, ਇਹਦੇ ਪੁੱਤਰਾਂ ਸਿਕੰਦਰ ਨੂੰ ਘੇਰੇ ਪਾ ਲਏ, ਇਹਦੇ ਪੁੱਤਰਾਂ ਸਿਕੰਦਰ ਨੂੰ ਘੇਰੇ ਪਾ ਲਏ।
ਵੱਡੇ ਧਾਕੜਾਂ ਨੇ ਝੱਲੀ ਸੀ ਨਾ ਤਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ।
ਆਇਆ ਪਾਪਾਂ ਵਾਲੀ ਜੇਲ੍ਹ ਲੈ ਕੇ ਬਾਬਰ ਜਦੋਂ, ਸੱਚੇ ਪਾਤਸ਼ਾਹ ਨੇ ਉਹਨੂੰ ਕਿਹਾ ਜਾਬਰ ਜਦੋਂ, ਸੱਚੇ ਪਾਤਸ਼ਾਹ ਨੇ ਉਹਨੂੰ ਕਿਹਾ ਜਾਬਰ ਜਦੋਂ।
ਹੋਇਆ ਗੁਰੂ ਦੇ ਦੀਦਾਰ ਨੂੰ ਬੇਤਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ।
ਐਸੇ ਦਿਨ ਆਏ ਗਿਣਤੀ ਦੇ ਸਿੰਘ ਰਹਿ ਗਏ, ਮੇਰਾ ਖਾਲਸਾ ਨਾ ਮੁੱਕੂ ਗੁਰੂ ਸਾਹਿਬ ਕਹਿ ਗਏ। ਐਸੇ ਦਿਨ ਆਏ ਗਿਣਤੀ ਦੇ ਸਿੰਘ ਰਹਿ ਗਏ, ਮੇਰਾ ਖਾਲਸਾ ਨਾ ਮੁੱਕੂ ਗੁਰੂ ਸਾਹਿਬ ਕਹਿ ਗਏ। ਮੇਰਾ ਖਾਲਸਾ ਨਾ ਮੁੱਕੂ ਗੁਰੂ ਸਾਹਿਬ ਕਹਿ ਗਏ।
ਜਿੱਥੇ ਟੁੱਟੀ ਜਾਂਦੀ ਗੰਢੀ ਉਹ ਢਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ।
ਰਾਜ ਖਾਲਸੇ ਦਾ ਆਇਆ ਹੱਦਾਂ ਦੂਰ ਦੂਰ ਨੇ, ਕੀਤੇ ਜ਼ਾਲਮਾਂ ਦੇ ਹੌਸਲੇ ਵੀ ਚੂਰ ਚੂਰ ਨੇ, ਕੀਤੇ ਜ਼ਾਲਮਾਂ ਦੇ ਹੌਸਲੇ ਵੀ ਚੂਰ ਚੂਰ ਨੇ।
ਕਿਹੜੇ ਆਕੜੇ ਤੇ ਕਿੰਨੇ ਸਹੀ ਦਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ।
ਸਾਡੇ ਸੀਨਿਆਂ 'ਚ ਰਹਿੰਦਾ ਏ ਲਾਹੌਰ ਵਸਦਾ, ਮਹਾਰਾਜੇ ਰਣਜੀਤ ਦਾ ਉਹ ਦੌਰ ਵਸਦਾ, ਮਹਾਰਾਜੇ ਰਣਜੀਤ ਦਾ ਉਹ ਦੌਰ ਵਸਦਾ।
ਕਿੰਨਾ ਸੋਹਣਾ ਦਰਬਾਰ ਰਾਜ ਭਾਗ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ।
ਸਾਡਾ ਪੀਣ ਦੇ ਲਈ ਲਹੂ ਫਿਰ 84 ਆ ਗਈ, ਸਾਡੇ ਚਿਹਰਿਆਂ ਤੇ ਪਲਾਂ 'ਚ ਉਦਾਸੀ ਛਾ ਗਈ, ਸਾਡੇ ਚਿਹਰਿਆਂ ਤੇ ਪਲਾਂ 'ਚ ਉਦਾਸੀ ਛਾ ਗਈ।
ਉਦੋਂ ਯੋਧਿਆਂ ਨੇ ਦਿੱਤਾ ਜੋ ਜਵਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ।
ਅਸੀਂ ਆਪਣੇ ਸੀਨੇ ਤੇ, ਅਸੀਂ ਆਪਣੇ ਸੀਨੇ ਤੇ ਹਰ ਸਾਕਾ ਲਿਖਿਆ, ਕਦੋਂ ਵਰਤੀ ਸੀ ਚੁੱਪ ਤੇ ਧਮਾਕਾ ਲਿਖਿਆ, ਕਦੋਂ ਵਰਤੀ ਸੀ ਚੁੱਪ ਤੇ ਧਮਾਕਾ ਲਿਖਿਆ।
ਕਿੰਨੇ ਕਿਹੜਾ ਕਿਹੜਾ ਦਿੱਤਾ ਸੀ ਖਿਤਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ।
ਕਿੱਥੋਂ ਸਫ਼ਰ ਸ਼ੁਰੂ ਹੋਇਆ ਤੇ ਕਿੱਥੇ ਮੁੱਕ ਚੱਲਿਆ, ਆ ਸਾਡਾ ਪਾਣੀ ਵੀ ਜ਼ਮੀਨ ਵਿੱਚੋਂ ਸੁੱਕ ਚੱਲਿਆ। ਕਿੱਥੋਂ ਸਫ਼ਰ ਸ਼ੁਰੂ ਹੋਇਆ, ਕਿੱਥੇ ਮੁੱਕ ਚੱਲਿਆ, ਸਾਡਾ ਪਾਣੀ ਵੀ ਜ਼ਮੀਨ ਵਿੱਚੋਂ ਸੁੱਕ ਚੱਲਿਆ, ਸਾਡਾ ਪਾਣੀ ਵੀ ਜ਼ਮੀਨ ਵਿੱਚੋਂ ਸੁੱਕ ਚੱਲਿਆ।
ਨਾਲੇ ਘਰ ਘਰ ਵੰਡੀ ਗਈ ਸ਼ਰਾਬ ਵੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ,
ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਵੇਖ ਲਈ, ਸਾਡਾ ਕਿੱਥੋਂ ਕਿੱਥੋਂ ਲੰਘਿਆ ਪੰਜਾਬ ਦੇਖ ਲਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।